ਆਏ ਦਿਨ ਸਾਡੇ ਇਤਿਹਾਸ ਤੇ ਕਿੰਤੂ ਪਰੰਤੂ ਹੁੰਦਾ। ਤੇ ਆਹ ਇੱਕ ਦਿੱਲੀ ਦੀ ਉਹ ਭੈਣ, ਵੇਖੋ ਮੇਰਾ ਕੋਈ ਉਹਦੇ ਨਾਲ ਇਹ ਕੋਈ ਪਰਸਨਲ ਐਦਾਂ ਦਾ ਕੋਈ ਨਾਤਾ ਨਹੀਂ ਵੀ ਭਾਈ ਵੀ ਮੈਂ ਉਹਦੇ ਹੱਕ ਦੇ ਵਿੱਚ ਆਈ ਆ, ਪਰ ਇੱਕ ਇਨਸਾਨੀਅਤ ਦੇ ਨਾਤੇ ਮੈਂ ਤੁਹਾਨੂੰ ਇੱਕ ਬੇਨਤੀ ਕਰਨ ਲੱਗੀ ਆ। ਉਹ ਬੀਬਾ ਪ੍ਰਭਲੀਨ ਕੌਰ, ਉਹਨੇ ਭੁੱਲ ਕਰ ਦਿੱਤੀ, ਜੋ ਸੀ ਉਹ ਗਲਤ ਹੋਇਆ, ਨਹੀਂ ਸੀ ਹੋਣਾ ਚਾਹੀਦਾ, ਉਹ ਭੁੱਲ ਹੋ ਗਈ। ਅਸੀਂ ਸਾਰਿਆਂ ਨੇ ਚੱਕ ਚੱਕ ਕੇ ਵੀਡੀਓ ਪਾਈਆਂ, ਆ ਹੋ ਗਿਆ ਜੀ, ਉਹ ਹੋ ਗਿਆ। ਇਹ ਤੁਸੀਂ ਹੁਣ ਆਪ ਜਵਾਬ ਦੇ ਦਿਓ ਜੀ, ਇਹ ਅਰਦਾਸ ਦੇ ਨਾਲੋਂ ਟੌਪਿਕ ਜ਼ਿਆਦਾ ਵੱਡਾ ਸੀ? ਦਿਓ ਜਵਾਬ ਜੀ। ਉਹਦੇ ਤੇ ਕੋਈ ਬੋਲਿਆ ਅਰਦਾਸ ਤੇ ਵੀ ਭਾਈ ਸਾਡੀ ਅਰਦਾਸ ਦੀ ਬੇਅਦਬੀ ਕੀਤੀ ਗਈ ਆ? ਜੋਤਾਂ ਤੇ ਕਿੰਤੂ ਪਰੰਤੂ ਹੁੰਦਾ, ਚੁਪਹਿਰਿਆਂ ਤੇ ਕਿੰਤੂ ਪਰੰਤੂ ਹੁੰਦਾ। ਮਹਾਰਾਜ ਨੇ ਕਿਹਾ ਵੀ ਸ਼ਸਤਰ ਸਾਡੇ ਪੀਰਿਆ, ਤੇ ਕੋਈ ਉੱਠ ਕੇ ਕਹਿੰਦਾ ਵੀ ਨਹੀਂ ਇਹ ਸਾਡੇ ਪੀਰ ਨਹੀਂ, ਉਹਦੇ ਕੋਲੋਂ ਭੁੱਲ ਹੋ ਗਈ। ਮੈਂ ਬੇਨਤੀ ਕਰਦੀ ਹੁੰਨੀ ਆ ਭਾਈ ਵੀ ਚਲੋ ਮਾਫ ਕਰ ਦਿਓ। ਗਲਤੀਆਂ ਦਾ ਪੁਤਲਾ ਵਾ ਇਨਸਾਨ, ਗਲਤੀ ਕਿਹਦੇ ਕੋਲੋਂ ਨਹੀਂ ਹੁੰਦੀ, ਕਿਹਦੇ ਕੋਲੋਂ ਭੁੱਲ ਨਹੀਂ ਹੁੰਦੀ, ਸਾਰਿਆਂ ਕੋਲੋਂ ਹੀ ਹੁੰਦੀ ਹੈ ਨਾ। ਉਹ ਅਸੀਂ ਅੱਡ ਤੱਕ ਚੱਕੋ ਜੀ ਵੀਡੀਓ ਸਾਰੇ ਬੋਲੀ ਜਾਂਦੇ। ਮੈਂ ਫਿਰ ਕਹਿ ਦੇਵਾਂ, ਇੱਕ ਇਨਸਾਨੀਅਤ ਦੇ ਨਾਤੇ ਹੈ ਤੇ ਆਪਾਂ ਭੈਣ ਭਰਾਈਆਂ ਜਾਂਦੇ, ਚਾਰ ਪੰਜ ਜਾਣੇ ਉਸ ਭੈਣ ਦੇ ਕੋਲ ਬਹਿੰਦੇ, ਉਹਨੂੰ ਸਮਝਾਉਂਦੇ ਵੀ ਬੀਬਾ ਇਦਾਂ ਦੇ ਕੰਮ ਸਾਨੂੰ ਸੋਭਦੇ ਨਹੀਂ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਧੀਆਂ ਪੋਤਿਆਂ, ਜੋ ਮੁਖ ਚੋਂ ਬਚਨ ਕਰਨਾ ਵਾ ਉਹ ਸੋਚ ਸਮਝ ਕੇ ਕਰਨਾ ਵਾ। ਸਿਆਣੇ ਪਤਾ ਕੀ ਕਹਿੰਦੇ ਆ? ਕਹਿੰਦੇ ਗਲਤੀ ਕਰਕੇ ਗਲਤੀ ਮੰਨ ਲਈਏ ਇਨਸਾਨ ਕਹਾਵਾਂਗੇ, ਗਲਤੀ ਕਰਕੇ ਗਲਤੀ ਨਹੀਂ ਮੰਨਦੇ ਤੇ ਸ਼ੈਤਾਨ ਕਹਾਵਾਂਗੇ। ਭੁੱਲਾਂ ਬਖਸ਼ਣ ਵਾਲਾ ਕੌਣ ਆ? ਜਿਹਦੀ ਗੋਦ 'ਚ ਬੈਠੀਆਂ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਇਹ ਗੁਰੂ ਸਾਹਿਬ ਨੇ ਸਾਡੀਆਂ ਭੁੱਲਾਂ ਬਖਸ਼ ਦੇਣੀਆਂ, ਅਸੀਂ ਗੁਰੂ ਸਾਹਿਬ ਦੇ ਨਾਲੋਂ ਜ਼ਿਆਦੇ ਵੱਡੇ ਹੋ ਗਏ ਆ ਜੀ। ਅਸੀਂ ਇਨਸਾਨ ਆ ਵੀ ਉਹ ਭਾਈ ਆਪਣਾ ਹੀ ਭਾਈਚਾਰਾ ਵਾ, ਸਾਰੇ ਗਲਤੀਆਂ ਦੇ ਪੁਤਲੇ ਆ। ਹੱਥ ਬੰਨ ਕੇ ਬੇਨਤੀ ਆ ਭਾਈ ਨਾ, ਉਹ ਵੀ ਸਾਡੀ ਧੀ ਭੈਣੀ ਆ, ਕਿਹਦੇ ਘਰ ਵਿੱਚ ਕਿਸੇ ਦੀ ਧੀ ਕੋਈ ਮਾੜਾ ਕੰਮ ਕਰ ਦੇਵੇ ਕਿ ਮਾਂ-ਬਾਪ ਉਹਨੂੰ ਘਰੋਂ ਕੱਢ ਦਿੰਦੇ ਆ? ਨਹੀਂ, ਉਹਨੂੰ ਸਮਝਾਉਂਦੇ ਆ ਧੀਏ ਇਹ ਕੰਮ ਤੇਰੇ ਵਾਸਤੇ ਚੰਗਾ ਨਹੀਂ, ਇਹਨੂੰ ਛੱਡ ਦੇ। ਪਰ ਅਸੀਂ ਜਿੰਨੀਆਂ ਸਾਰੇ ਜਹਾਨ ਦੀਆਂ ਗੰਦੀਆਂ ਗਾਲਾਂ ਸੀ ਕੱਢ ਦਿੱਤੀਆਂ। ਕੋਈ ਵੀ ਆ, ਚਾਹੇ ਮੈਂ ਉਹ ਭੈਣ ਦੀ ਗੱਲ ਨਹੀਂ ਕਰਦੀ, ਕੋਈ ਪ੍ਰਚਾਰਕ ਆ, ਕੋਈ ਗ੍ਰੰਥੀ ਸਿੰਘ ਆ, ਹੁਣ ਤੱਕਿਓ ਇੱਕ ਗ੍ਰੰਥੀ ਸਿੰਘ ਮਹਾਰਾਜ ਦੀ ਤਾਬਿਆ ਬੈਠਾ, ਉਹਦੀ ਅੱਖ ਲੱਗ ਗਈ। ਵੇਖੋ ਖਾਲਸਾ ਜੀ, ਜਿਹਨੇ ਆਪਣੇ ਪਰਿਵਾਰ ਨੂੰ ਪਾਲਣਾ, ਜਿਹਨੂੰ ਗ੍ਰੰਥੀ ਸਿੰਘ ਦੀ ਇੱਕ ਡਿਊਟੀ ਦੇ ਮਗਰ ਢਾਈ ਸੌ ਤਿੰਨ ਸੌ ਰੁਪਈਆ ਮਿਲਦਾ, ਉਹਨੂੰ ਹੁੰਦਾ ਵੀ ਮੈਂ ਆਪਣੇ ਟੱਬਰ ਨੂੰ ਪਾਲਣਾ, ਮੈਨੂੰ ਰਹਿਣ ਵਾਸਤੇ ਆਪਣੀ ਛੱਤ ਚਾਹੀਦੀ। ਅੱਜ ਜੇ ਇਸ ਗੁਰੂ ਘਰ ਬੈਠਾ, ਕੱਲ ਨੂੰ ਕਿਤੇ ਜਾਣਾ ਪਊ, ਮੇਰਾ ਆਪਣਾ ਘਰ ਹੋਵੇ। ਹਰ ਕੋਈ ਚਾਹੁੰਦਾ ਨਾ ਮੇਰਾ ਆਲਣਾ ਹੋਵੇ, ਆਲਣੇ ਤੇ ਪੰਛੀ ਵੀ ਆਪੋ ਆਪਣੇ ਬਣਾਉਂਦੇ ਆ। ਹਰ ਕਿਸੇ ਨੂੰ ਇਹ ਆਸ ਹੁੰਦੀ ਵੀ ਮੇਰਾ ਘਰ ਬਣ ਜਾਵੇ। ਉਹ ਆਪਣੇ ਪਰਿਵਾਰ ਦੇ ਮੂੰਹ ਵੱਲ ਜਦੋਂ ਵਹਿੰਦਾ, ਆਪਣੇ ਬੱਚਿਆਂ ਦੇ ਹਾਲਾਤ ਵਹਿੰਦਾ ਤੇ ਦੁਖੀ ਹੋ ਕੇ ਚਾਰ ਚਾਰ ਡਿਊਟੀਆਂ ਲਾਉਂਦਾ ਨਾ, ਆਪਣੀ ਨੀਂਦ ਛੱਡ ਕੇ। ਕਿਹਦਾ ਜੀ ਕਰਦਾ ਵੀ ਮੈਂ ਆਰਾਮ ਨਾ ਕਰਾਂ? ਹਰ ਕਿਸੇ ਦਾ ਕਰਦਾ ਵਾ ਨਾ। ਜੇ ਉਹਦੀ ਤਾਬਿਆ ਬੈਠੇ ਦੀ ਅੱਖ ਲੱਗ ਗਈ ਤੇ ਅਸੀਂ ਕੁੱਟ-ਕੁੱਟ ਕੇ ਉਹਦਾ ਇੰਨਾ ਨੁਕਸਾਨ ਕਰ ਦਿੱਤਾ ਵੀ ਗਾਂਹ ਤੋਂ ਚੌਂਕੜੀ ਮਾਰਨ ਜੋਗਾ ਨਾ ਹੋਵੇ।
ਹਾਂ, ਜੇ ਭਾਈ ਉਹਨੇ ਕੋਈ ਗਲਤ ਕੰਮ ਕੀਤਾ, ਜੇ ਨਸ਼ਾ ਕਰਕੇ ਬੈਠਾ, ਫਿਰ ਤੇ ਮਾੜੀ ਗੱਲ ਆ। ਪਰ ਭਾਈ ਜੇ ਗ੍ਰੰਥੀ ਸਿੰਘ ਦੀ ਤਾਬਿਆ ਬੈਠੇ ਦੀ ਅੱਖ ਲੱਗ ਗਈ ਜਾਂ ਕਿਸੇ ਕੀਰਤਨੀਏ ਸਿੰਘ ਦੇ ਕੋਲੋਂ ਕੋਈ ਭੁੱਲ ਹੋ ਗਈ, ਜਾਣੇ ਅਣਜਾਣੇ, ਕਿ ਮਾਫ ਅਸੀਂ ਕਰਨਾ ਨਹੀਂ, ਅਸੀਂ ਗੁਰੂ ਨਾਲੋਂ ਵੱਡੇ ਆ। ਮਹਾਰਾਜ ਜੀ ਕਹਿੰਦੇ ਇੱਕ ਕਦਮ ਮੇਰੇ ਵੱਲ ਪੁੱਟੋ, ਮੈਂ ਕਰੋੜਾਂ ਅੱਗੋਂ ਲੈ ਕੇ ਜਾਣਾ। ਮਹਾਰਾਜ ਕਹਿੰਦੇ ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਮਹਾਰਾਜ ਦੀ ਬਾਣੀ ਆ, ਲੇਖੈ ਕਤਹਿ ਨਾ ਛੁੱਟੀਐ ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਅਸੀਂ ਗੁਰੂ ਦੀ ਤੇ ਮੰਨੀ ਨਹੀਂ, ਗੁਰੂ ਦੀ ਤੇ ਸੁਣੀ ਨਹੀਂ, ਹੁਣ ਸਾਨੂੰ ਕਹੀ ਜਾਣਗੇ, ਕਿਉਂਕਿ ਸੋਸ਼ਲ ਮੀਡੀਆ ਵਾ ਭਾਈ, ਇੱਥੇ ਇਹ ਚੱਲਣਾ ਵਾ ਸਾਰਾ ਕੁਝ, ਉਸਤਤ ਨਿੰਦਿਆ ਹੁੰਦੀ ਰਹਿਣੀ ਆ।
ਉਤਾਰ।
ਪਰ ਜੇ ਭੁੱਲ ਹੋ ਜਾਂਦੀ ਆ, ਵਿੱਚੇ ਮੈਂ ਆ, ਭਾਈ ਸਤਿਗੁਰੂ ਜੀ ਬਖਸ਼ਣ ਵਾਲੇ ਆ। ਇਹ ਸੰਗਤ ਮਹਾਰਾਜ ਨੇ ਸੰਗਤ ਨੂੰ ਗੁਰੂ ਦਾ ਰੁਤਬਾ ਦਿੱਤਾ ਵਾ, ਅਸੀਂ ਨਹੀਂ ਮਾਫ ਕਰਨਾ ਤੇ ਕਿਹਨੇ ਮਾਫ ਕਰਨਾ? ਇਸ ਕਰਕੇ ਭਾਈ ਇਹ ਨਫ਼ਰਤਾਂ ਛੱਡ ਦਿਓ। ਜੇ ਸਿੱਖ ਦੇ ਹਿਰਦੇ ਵਿੱਚ ਪਿਆਰ ਨਹੀਂ ਨਾ, ਮਹਾਰਾਜ ਕਹਿੰਦੇ ਤੂੰ ਸਿੱਖ ਕਹਾਉਣ ਦਾ ਹੱਕਦਾਰ ਵੀ ਨਹੀਂ। ਇਸ ਕਰਕੇ ਭਾਈ ਸਿੱਖੋ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਇਹਨਾਂ ਗੱਲਾਂ ਤੇ ਅਮਲ ਜ਼ਰੂਰ ਕਰਨਾ। ਮੰਨਣੀਆਂ ਤੇ ਸਿਰਫ ਤੇ ਸਿਰਫ ਗੁਰੂ ਦੀ ਮੰਨਣੀਆਂ। ਕਲਗੀਧਰ ਦੇ ਪੁੱਤਰੋ ਧੀਓ ਅੰਮ੍ਰਿਤਧਾਰੀ ਸਰਬੱਤ ਗੁਰੂ ਕੀ ਸੰਗਤ ਦਾ ਧੰਨਵਾਦ।
ਹੋ ਕੇ ਜੀਓ।
ਭੁੱਲ ਚੁੱਕ ਦੀ ਖਿਮਾ ਦਿਓ। ਸੰਗਤ ਚ ਵਿਚਰਦਿਆਂ ਗੁਰ ਇਤਿਹਾਸ ਸੁਣਾਉਂਦਿਆਂ ਸਤਿਗੁਰੂ ਗਰੀਬ ਨਵਾਜ ਮਹਾਰਾਜ ਤੋਂ ਆਗਿਆ ਲਈਏ ਨਾ।